ਦੇਖੋ ਜੀ, ਪਿਛਲੇ ਲਗਾਤਾਰ ਬਾਰਾਂ ਘੰਟੇ ਤੋਂ ਲਗਾਤਾਰ ਬਹੁਤ ਤੇਜ਼ ਮੀਂਹ ਜਿਹੜਾ ਹੈਗਾ ਸਾਡੇ ਜਲੰਧਰ ਇਲਾਕੇ ਦੇ ਵਿੱਚ, ਸਪੈਸ਼ਲੀ ਸ਼ਹਿਰੀ ਖੇਤਰਾਂ ਦੇ ਵਿੱਚ ਪਿਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਈ ਥਾਵਾਂ 'ਤੇ ਜਿਹੜਾ ਪਾਣੀ ਆ ਉਹ ਇਕੱਠਾ ਹੋ ਗਿਆ ਸੀਗਾ। ਪਰ ਸਾਡੀ ਜਿਹੜੀ ਟੀਮ ਹੈ, ਭਾਵੇਂ ਉਹ ਕਾਰਪੋਰੇਸ਼ਨ ਦੀ ਟੀਮ ਹੈ, ਪ੍ਰਸ਼ਾਸਨ ਦੀ ਹੈ, ਪੁਲਿਸ ਦੀ ਟੀਮ ਹੈ, ਲਗਾਤਾਰ ਬਿਨਾਂ ਸੋਏ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮ ਰਹੀਆਂ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਵੇਂ ਥੋੜ੍ਹਾ ਮੀਂਹ ਰੁਕਿਆ ਅਤੇ ਕਈ ਥਾਵਾਂ 'ਤੇ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਉਤਰ ਵੀ ਗਿਆ। ਜਿਹੜੇ ਥੋੜ੍ਹੇ ਆਪਣੇ ਲੋ ਲਾਈਂਗ ਏਰੀਆ ਸੀਗੇ, ਉਹਦੇ ਵਿੱਚ ਹਜੇ ਪਾਣੀ ਖੜ੍ਹਿਆ, ਬਟ ਬਾਕੀ ਥਾਵਾਂ 'ਤੇ ਪੂਰਾ ਚੰਗੀ ਤਰ੍ਹਾਂ ਉਤਰ ਚੁੱਕਿਆ ਹੈਗਾ। ਅਤੇ ਸਾਨੂੰ ਉਮੀਦ ਹੈ ਜੇ ਥੋੜ੍ਹੀ ਦੇਰ ਲਈ ਜੇ ਮੀਂਹ ਦੇ ਵਿੱਚ ਬ੍ਰੇਕ ਲੱਗਿਆ ਤਾਂ ਅਸੀਂ ਬਾਕੀ ਥਾਵਾਂ 'ਤੇ ਵੀ ਸਹਾਇਤਾ ਪਹੁੰਚਾ ਕੇ ਪਾਣੀ ਜਿਹੜਾ ਉਤਾਰ ਦੇਵਾਂਗੇ। ਇਹਦੇ ਨਾਲ ਹੀ ਇਹ ਪਾਣੀ ਕਿਉਂਕਿ ਅੱਗੇ ਜਾ ਕੇ ਬੇਈ ਨਦੀ 'ਚ ਜਾਂ ਕਾਲਾ ਸਿੰਘਾ ਡਰੇਨ ਦੇ ਵਿੱਚ ਜਾ ਕੇ ਡਿੱਗਦਾ ਹੈਗਾ, ਅਤੇ ਉਹਦੇ ਉਹਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਮੀਂਹ ਕਰਕੇ ਵਧਿਆ ਹੈਗਾ। ਆਸ-ਪਾਸ ਦੇ ਲੋ ਲਾਈਂਗ ਏਰੀਆ ਦੇ ਵਿੱਚ ਪਾਣੀ ਜਿਹੜਾ ਉੱਥੇ ਇਕੱਠਾ ਹੋਇਆ, ਪਰ ਸਾਡੀ ਜਿਹੜੀ ਉੱਥੇ ਵੀ ਰਿਲੀਫ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ, ਸਾਡੇ ਚੁਰੰਜਾ ਟੋਟਲ ਰਿਲੀਫ ਸੈਂਟਰ ਜਿਹੜੇ ਐਕਟੀਵੇਟਿਡ ਨੇ, ਜਿਸ 'ਚ ਇਸ ਵੇਲੇ ਅੱਠ ਦੇ ਕਰੀਬ ਸਾਡੇ ਸੈਂਟਰ ਜਿਹੜੇ ਚੱਲਦੇ ਵੀ ਪਏ ਨੇ। ਕਾਫੀ ਲੋਕਾਂ ਨੂੰ ਉੱਥੇ ਪਹੁੰਚਾਇਆ ਵੀ ਗਿਆ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ ਹੈ। ਇਹ ਸਾਰਾ ਜਿਹੜਾ ਡਰੇਨ ਦਾ ਪਾਣੀ ਹੈ ਅੱਗੇ ਜਾ ਕੇ ਸਤਲੁਜ ਦਰਿਆ 'ਚ ਡਿੱਗਦਾ, ਅਤੇ ਜਿੱਥੇ ਸਾਡੇ ਨਕੋਦਰ, ਫਿਲੌਰ ਅਤੇ ਸ਼ਾਹਕੋਟ ਦੇ ਦਰਿਆ ਦੇ ਨਾਲ ਲੱਗੇ ਲੱਗਦੇ ਪਿੰਡ ਹੈਗੇ, ਉੱਥੇ ਵੀ ਜਿਹੜਾ ਪਾਣੀ ਦਾ ਲੈਵਲ ਥੋੜ੍ਹਾ ਬਹੁਤ ਵਧਿਆ ਹੈਗਾ। ਪਰ ਸਾਰੇ ਦੇ ਸਾਰੇ ਸਾਡੇ ਜਿਹੜੇ ਬੰਨ੍ਹ ਨੇ ਉਹ ਸੁਰੱਖਿਅਤ ਨੇ, ਕਿਤੇ ਵੀ ਕੋਈ ਬਰੀਚ ਦੀ ਰਿਪੋਰਟ ਨਹੀਂ ਆਈ ਹੈ। ਪਰ ਜੇ ਕੋਈ ਪਿੱਛੋਂ ਪਾਣੀ ਆਉਂਦਾ ਵੀ ਆ ਭਾਖੜਾ ਬੰਨ੍ਹ ਤੋਂ, ਜੇ ਸਾਡਾ ਪਾਣੀ ਜੇ ਜ਼ਿਆਦਾ ਰਿਲੀਜ਼ ਹੁੰਦਾ, ਜਿਹੜਾ ਇਸ ਵੇਲੇ ਨਹੀਂ ਕੀਤਾ ਗਿਆ ਹੈ, ਲਗਭਗ ਫਿਫਟੀ ਫਾਈਵ ਥਾਊਸੈਂਡ ਕਿਊਸੈਕ ਪਾਣੀ ਜਿਹੜਾ ਛੱਡਿਆ ਜਿਹੜਾ ਭਾਖੜਾ ਤੋਂ, ਅਤੇ ਸਾਰੀ ਡਰੇਨਾਂ ਦਾ ਪਾ ਕੇ ਗਿੱਦੜ ਪਿੰਡੀ ਜਿਹੜਾ ਕਿ ਸਾਡਾ ਲਾਸਟ ਪੁਆਇੰਟ ਹੈ ਜਲੰਧਰ ਦਾ, ਜਿੱਥੋਂ ਪਾਣੀ ਲੰਘਦਾ, ਸੱਤਰ ਹਜ਼ਾਰ ਕਿਊਸੈਕ ਪਾਣੀ ਆ ਰਿਹਾ ਹੈਗਾ, ਅਤੇ ਉੱਥੇ ਸਾਰੀ ਜਿਹੜੇ ਬੰਨ੍ਹ ਸੁਰੱਖਿਅਤ ਨੇ। ਅਤੇ ਸਾਨੂੰ ਜਿਹੜਾ ਮਹਿਕਮੇ ਨੇ ਵੀ ਇਹ ਚੀਜ਼ ਦੱਸੀ ਹੈ ਕਿ ਇੱਥੇ ਇੱਕ ਲੱਖ ਤੱਕ ਵੀ ਜੇ ਪਾਣੀ ਆ ਜਾਵੇ ਤਾਂ ਸਾਡਾ ਬੰਨ੍ਹ ਜਿਹੜੇ ਆ ਉਹ ਸੁਰੱਖਿਅਤ ਰਹਿਣਗੇ। ਸੋ ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗਾ। ਜੇ ਕੋਈ ਤੁਹਾਨੂੰ ਤਕਲੀਫ ਹੁੰਦੀ ਹੈ, ਸਾਡੇ ਜਿਹੜੇ ਆਫਿਸਰ ਜਾਂ ਸਾਡੇ ਸਾਡੇ ਜਿਹੜੇ ਕਰਮਚਾਰੀ ਤੁਹਾਡੇ ਨਾਲ ਤੁਹਾਡੇ ਵਿੱਚ ਨੇ, ਉਹਨਾਂ ਨੂੰ ਤੁਸੀਂ ਦੱਸੋ, ਉਹ ਤੁਹਾਡੀ ਮਦਦ ਕਰਨਗੇ। ਨਾਲ ਹੀ ਅਸੀਂ ਹੈਲਪਲਾਈਨ ਨੰਬਰ ਵੀ ਦੋ ਜਾਰੀ ਕੀਤੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਸਾਡਾ state flood control room number ਹੈ, ਇੱਥੇ ਸਾਡੀ ਪੂਰੀ ਟੀਮ ਚੌਵੀ ਘੰਟੇ ਤੈਨਾਤ ਹੈ। ਇੱਥੇ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ, ਜਾਂ ਸਾਡਾ WhatsApp messaging number ਹੈਗਾ nine six four six triple two triple five. ਉਸ ਨੰਬਰ 'ਤੇ ਤੁਸੀਂ ਆਪਣੀ ਲੋਕੇਸ਼ਨ ਅਤੇ ਐਡਰੈਸ ਅਤੇ ਆਪਣਾ ਤੁਸੀਂ ਮੈਸੇਜ ਬਣਾ ਕੇ ਭੇਜੋਗੇ, ਸਾਡੀ ਟੀਮਾਂ ਜਿਹੜੀਆਂ ਤੁਰੰਤ ਪਹੁੰਚ ਕਰਨਗੀਆਂ। ਪਰ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਪਰਮਾਤਮਾ ਮਿਹਰ ਕਰੂਗਾ ਐਂਡ ਸਾਡੀ ਸਾਰੀ ਜਿਹੜੀ ਟੀਮਾਂ ਵੀ ਹੈਗੀਆਂ ਉਹ ਤੁਹਾਡੇ ਨਾਲ ਜੁੜੀਆਂ ਰਹਿਣਗੀਆਂ।
ਕੋਈ ਡੈਮ ਹੋਰ ਡੈਮ 'ਚੋਂ ਪਾਣੀ ਛੱਡਣ ਦੀ ਕੋਈ ਸੂਚਨਾ ਹੈ?
ਮੇਰੇ ਕੋਲ ਪਲ ਪਲ ਦੀ ਜਿਹੜੀ ਖਬਰ ਹੈ Punjab ਸਰਕਾਰ ਵੱਲੋਂ, ਸਾਡੇ ਵਾਟਰ ਰਿਸੋਰਸ ਡਿਪਾਰਟਮੈਂਟ ਵੱਲੋਂ ਭੇਜੀ ਜਾ ਰਹੀ ਹੈਗੀ। ਹਰ ਘੰਟੇ ਜਿਹੜੀ ਅਪਡੇਟ ਹੁੰਦੀ ਹੈ ਕਿੰਨਾ ਪਾਣੀ ਛੱਡਿਆ ਜਾ ਰਿਹਾ। ਇਸ ਵੇਲੇ ਭਾਖੜਾ ਤੋਂ ਸਾਡਾ ਜਿਹੜਾ ਪਾਣੀ ਲਗਭਗ ਪਚ ਪਚਪਨ ਹਜ਼ਾਰ ਕਿਊਸੈਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਇਹਦੇ ਵਿੱਚ ਕੋਈ ਇੰਕਰੀਜ਼ ਹੁੰਦਾ, ਉਹ ਅਸੀਂ ਲੋਕਾਂ ਨਾਲ ਵੀ ਸਾਂਝਾ ਕਰਾਂਗੇ, ਅਤੇ ਜਿਹੜੇ ਦਰਿਆਈ ਇਲਾਕੇ ਨੇ ਉੱਥੇ ਅਸੀਂ ਗੁਰਦੁਆਰਿਆਂ ਵਗੈਰਾ ਤੋਂ, ਉੱਥੋਂ ਵੀ ਮੰਦਰ ਗੁਰਦੁਆਰਿਆਂ ਤੋਂ ਅਨਾਉਂਸਮੈਂਟਸ ਕਰਾਵਾਂਗੇ, ਤਾਂ ਕਿ ਜੇ ਕੋਈ ਆਪਾਂ ਲੋਕਾਂ ਦਾ ਇਵੈਕਿਊਏਸ਼ਨ ਜਾਂ ਰੈਸਕਿਊ ਜਾਂ ਰਾਹਤ ਪਹੁੰਚਾਉਣੀ ਹੈ ਉਹ ਤੁਰੰਤ ਪਹੁੰਚਾਈ ਜਾਵੇ। ਦੇਖੋ ਜੀ, ਪਿਛਲੇ ਲਗਾਤਾਰ ਬਾਰਾਂ ਘੰਟੇ ਤੋਂ ਲਗਾਤਾਰ ਬਹੁਤ ਤੇਜ਼ ਮੀਂਹ ਜਿਹੜਾ ਹੈਗਾ ਸਾਡੇ ਜਲੰਧਰ ਇਲਾਕੇ ਦੇ ਵਿੱਚ, ਸਪੈਸ਼ਲੀ ਸ਼ਹਿਰੀ ਖੇਤਰਾਂ ਦੇ ਵਿੱਚ ਪਿਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਈ ਥਾਵਾਂ 'ਤੇ ਜਿਹੜਾ ਪਾਣੀ ਆ ਉਹ ਇਕੱਠਾ ਹੋ ਗਿਆ ਸੀਗਾ, ਪਰ ਸਾਡੀ ਜਿਹੜੀ ਟੀਮ ਹੈ, ਭਾਵੇਂ ਉਹ ਕਾਰਪੋਰੇਸ਼ਨ ਦੀ ਟੀਮ ਹੈ, ਪ੍ਰਸ਼ਾਸਨ ਦੀ ਹੈ, ਪੁਲਿਸ ਦੀ ਟੀਮ ਹੈ, ਲਗਾਤਾਰ ਬਿਨਾਂ ਸੋਏ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮ ਰਹੀਆਂ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਵੇਂ ਥੋੜ੍ਹਾ ਮੀਂਹ ਰੁਕਿਆ ਅਤੇ ਕਈ ਥਾਵਾਂ 'ਤੇ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਉਤਰ ਵੀ ਗਿਆ। ਜਿਹੜੇ ਥੋੜ੍ਹੇ ਆਪਣੇ ਲੋ ਲਾਈਂਗ ਏਰੀਆ ਸੀਗੇ, ਉਹਦੇ ਵਿੱਚ ਹਜੇ ਪਾਣੀ ਖੜ੍ਹਿਆ, ਬਟ ਬਾਕੀ ਥਾਵਾਂ 'ਤੇ ਪੂਰਾ ਚੰਗੀ ਤਰ੍ਹਾਂ ਉਤਰ ਚੁੱਕਿਆ ਹੈਗਾ। ਅਤੇ ਸਾਨੂੰ ਉਮੀਦ ਹੈ ਜੇ ਥੋੜ੍ਹੀ ਦੇਰ ਲਈ ਜੇ ਮੀਂਹ ਦੇ ਵਿੱਚ ਬ੍ਰੇਕ ਲੱਗਿਆ ਤਾਂ ਅਸੀਂ ਬਾਕੀ ਥਾਵਾਂ 'ਤੇ ਵੀ ਸਹਾਇਤਾ ਪਹੁੰਚਾ ਕੇ ਪਾਣੀ ਜਿਹੜਾ ਉਤਾਰ ਦੇਵਾਂਗੇ। ਇਹਦੇ ਨਾਲ ਹੀ ਇਹ ਪਾਣੀ ਕਿਉਂਕਿ ਅੱਗੇ ਜਾ ਕੇ ਬੇਈ ਨਦੀ 'ਚ ਜਾਂ ਕਾਲਾ ਸਿੰਘਾ ਡਰੇਨ ਦੇ ਵਿੱਚ ਜਾ ਕੇ ਡਿੱਗਦਾ ਹੈਗਾ, ਅਤੇ ਉਹਦੇ ਉਹਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਮੀਂਹ ਕਰਕੇ ਵਧਿਆ ਹੈਗਾ। ਆਸ-ਪਾਸ ਦੇ ਲੋ ਲਾਈਂਗ ਏਰੀਆ ਦੇ ਵਿੱਚ ਪਾਣੀ ਜਿਹੜਾ ਉੱਥੇ ਇਕੱਠਾ ਹੋਇਆ, ਪਰ ਸਾਡੀ ਜਿਹੜੀ ਉੱਥੇ ਵੀ ਰਿਲੀਫ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ, ਸਾਡੇ ਚੁਰੰਜਾ ਟੋਟਲ ਰਿਲੀਫ ਸੈਂਟਰ ਜਿਹੜੇ ਐਕਟੀਵੇਟਿਡ ਨੇ, ਜਿਸ 'ਚ ਇਸ ਵੇਲੇ ਅੱਠ ਦੇ ਕਰੀਬ ਸਾਡੇ ਸੈਂਟਰ ਜਿਹੜੇ ਚੱਲਦੇ ਵੀ ਪਏ ਨੇ। ਕਾਫੀ ਲੋਕਾਂ ਨੂੰ ਉੱਥੇ ਪਹੁੰਚਾਇਆ ਵੀ ਗਿਆ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ ਹੈ। ਇਹ ਸਾਰਾ ਜਿਹੜਾ ਡਰੇਨ ਦਾ ਪਾਣੀ ਹੈ ਅੱਗੇ ਜਾ ਕੇ ਸਤਲੁਜ ਦਰਿਆ 'ਚ ਡਿੱਗਦਾ, ਅਤੇ ਜਿੱਥੇ ਸਾਡੇ ਨਕੋਦਰ, ਫਿਲੌਰ ਅਤੇ ਸ਼ਾਹਕੋਟ ਦੇ ਦਰਿਆ ਦੇ ਨਾਲ ਲੱਗੇ ਲੱਗਦੇ ਪਿੰਡ ਹੈਗੇ, ਉੱਥੇ ਵੀ ਜਿਹੜਾ ਪਾਣੀ ਦਾ ਲੈਵਲ ਥੋੜ੍ਹਾ ਬਹੁਤ ਵਧਿਆ ਹੈਗਾ। ਪਰ ਸਾਰੇ ਦੇ ਸਾਰੇ ਸਾਡੇ ਜਿਹੜੇ ਬੰਨ੍ਹ ਨੇ ਉਹ ਸੁਰੱਖਿਅਤ ਨੇ, ਕਿਤੇ ਵੀ ਕੋਈ ਬਰੀਚ ਦੀ ਰਿਪੋਰਟ ਨਹੀਂ ਆਈ ਹੈ। ਪਰ ਜੇ ਕੋਈ ਪਿੱਛੋਂ ਪਾਣੀ ਆਉਂਦਾ ਵੀ ਆ ਭਾਖੜਾ ਬੰਨ੍ਹ ਤੋਂ, ਜੇ ਸਾਡਾ ਪਾਣੀ ਜੇ ਜ਼ਿਆਦਾ ਰਿਲੀਜ਼ ਹੁੰਦਾ, ਜਿਹੜਾ ਇਸ ਵੇਲੇ ਨਹੀਂ ਕੀਤਾ ਗਿਆ ਹੈ, ਲਗਭਗ ਫਿਫਟੀ ਫਾਈਵ ਥਾਊਸੈਂਡ ਕਿਊਸੈਕ ਪਾਣੀ ਜਿਹੜਾ ਛੱਡਿਆ ਜਿਹੜਾ ਭਾਖੜਾ ਤੋਂ, ਅਤੇ ਸਾਰੀ ਡਰੇਨਾਂ ਦਾ ਪਾ ਕੇ ਗਿੱਦੜ ਪਿੰਡੀ ਜਿਹੜਾ ਕਿ ਸਾਡਾ ਲਾਸਟ ਪੁਆਇੰਟ ਹੈ ਜਲੰਧਰ ਦਾ, ਜਿੱਥੋਂ ਪਾਣੀ ਲੰਘਦਾ, ਸੱਤਰ ਹਜ਼ਾਰ ਕਿਊਸੈਕ ਪਾਣੀ ਆ ਰਿਹਾ ਹੈਗਾ, ਅਤੇ ਉੱਥੇ ਸਾਰੀ ਜਿਹੜੇ ਬੰਨ ਸੁਰੱਖਿਅਤ ਨੇ। ਅਤੇ ਸਾਨੂੰ ਜਿਹੜਾ ਮਹਿਕਮੇ ਨੇ ਵੀ ਇਹ ਚੀਜ਼ ਦੱਸੀ ਹੈ ਕਿ ਇੱਥੇ ਇੱਕ ਲੱਖ ਤੱਕ ਵੀ ਜੇ ਪਾ ਪਾਣੀ ਆ ਜਾਵੇ ਤਾਂ ਸਾਡਾ ਬੰਨ ਜਿਹੜੇ ਆ ਉਹ ਸੁਰੱਖਿਅਤ ਰਹਿਣਗੇ। ਸੋ ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗਾ। ਜੇ ਕੋਈ ਤੁਹਾਨੂੰ ਤਕਲੀਫ ਹੁੰਦੀ ਹੈ, ਸਾਡੇ ਜਿਹੜੇ ਆਫਿਸਰ ਜਾਂ ਸਾਡੇ ਸਾਡੇ ਜਿਹੜੇ ਕਰਮਚਾਰੀ ਤੁਹਾਡੇ ਨਾਲ ਤੁਹਾਡੇ ਵਿੱਚ ਨੇ, ਉਹਨਾਂ ਨੂੰ ਤੁਸੀਂ ਦੱਸੋ, ਉਹ ਤੁਹਾਡੀ ਮਦਦ ਕਰਨਗੇ। ਨਾਲ ਹੀ ਅਸੀਂ ਹੈਲਪਲਾਈਨ ਨੰਬਰ ਵੀ ਦੋ ਜਾਰੀ ਕੀਤੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਸਾਡਾ state flood control room number ਹੈ, ਇੱਥੇ ਸਾਡੀ ਪੂਰੀ ਟੀਮ ਚੌਵੀ ਘੰਟੇ ਤੈਨਾਤ ਹੈ। ਇੱਥੇ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ, ਜਾਂ ਸਾਡਾ WhatsApp messaging number ਹੈਗਾ nine six four six triple two triple five। ਉਸ ਨੰਬਰ 'ਤੇ ਤੁਸੀਂ ਆਪਣੀ ਲੋਕੇਸ਼ਨ ਅਤੇ ਐਡਰੈਸ ਅਤੇ ਆਪਣਾ ਤੁਸੀਂ ਮੈਸੇਜ ਬਣਾ ਕੇ ਭੇਜੋਗੇ, ਸਾਡੀ ਟੀਮਾਂ ਜਿਹੜੀਆਂ ਤੁਰੰਤ ਪਹੁੰਚ ਕਰਨਗੀਆਂ। ਪਰ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਪਰਮਾਤਮਾ ਮਿਹਰ ਕਰੂਗਾ ਐਂਡ ਸਾਡੀ ਸਾਰੀ ਜਿਹੜੀ ਟੀਮਾਂ ਵੀ ਹੈਗੀਆਂ ਉਹ ਤੁਹਾਡੇ ਨਾਲ ਜੁੜੀਆਂ ਰਹਿਣਗੀਆਂ।
ਕੋਈ ਡੈਮ ਹੋਰ ਡੈਮ 'ਚੋਂ ਪਾਣੀ ਛੱਡਣ ਦੀ ਕੋਈ ਸੂਚਨਾ ਹੈ?
ਮੇਰੇ ਕੋਲ ਪਲ ਪਲ ਦੀ ਜਿਹੜੀ ਖਬਰ ਹੈ Punjab ਸਰਕਾਰ ਵੱਲੋਂ ਸਾਡੇ ਵਾਟਰ ਰਿਸੋਰਸ ਡਿਪਾਰਟਮੈਂਟ ਵੱਲੋਂ ਭੇਜੀ ਜਾ ਰਹੀ ਹੈਗੀ। ਹਰ ਘੰਟੇ ਜਿਹੜੀ ਅਪਡੇਟ ਹੁੰਦੀ ਹੈ ਕਿੰਨਾ ਪਾਣੀ ਛੱਡਿਆ ਜਾ ਰਿਹਾ। ਇਸ ਵੇਲੇ ਭਾਖੜਾ ਤੋਂ ਸਾਡਾ ਜਿਹੜਾ ਪਾਣੀ ਲਗਭਗ ਪਚ ਪਚਪਨ ਹਜ਼ਾਰ ਕਿਊਸੈਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਇਹਦੇ ਵਿੱਚ ਕੋਈ ਇੰਕਰੀਜ਼ ਹੁੰਦਾ, ਉਹ ਅਸੀਂ ਲੋਕਾਂ ਨਾਲ ਵੀ ਸਾਂਝਾ ਕਰਾਂਗੇ, ਅਤੇ ਜਿਹੜੇ ਦਰਿਆਈ ਇਲਾਕੇ ਨੇ ਉੱਥੇ ਅਸੀਂ ਗੁਰਦੁਆਰਿਆਂ ਵਗੈਰਾ ਤੋਂ, ਉੱਥੋਂ ਵੀ ਮੰਦਰ ਗੁਰਦੁਆਰਿਆਂ ਤੋਂ ਅਨਾਉਂਸਮੈਂਟਸ ਕਰਾਵਾਂਗੇ, ਤਾਂ ਕਿ ਜੇ ਕੋਈ ਆਪਾਂ ਲੋਕਾਂ ਦਾ ਇਵੈਕਿਊਏਸ਼ਨ ਜਾਂ ਰੈਸਕਿਊ ਜਾਂ ਰਾਹਤ ਪਹੁੰਚਾਉਣੀ ਹੈ ਉਹ ਤੁਰੰਤ ਪਹੁੰਚਾਈ ਜਾਵੇ। ਦੇਖੋ ਜੀ, ਪਿਛਲੇ ਲਗਾਤਾਰ ਬਾਰਾਂ ਘੰਟੇ ਤੋਂ ਲਗਾਤਾਰ ਬਹੁਤ ਤੇਜ਼ ਮੀਂਹ ਜਿਹੜਾ ਹੈਗਾ ਸਾਡੇ ਜਲੰਧਰ ਇਲਾਕੇ ਦੇ ਵਿੱਚ, ਸਪੈਸ਼ਲੀ ਸ਼ਹਿਰੀ ਖੇਤਰਾਂ ਦੇ ਵਿੱਚ ਪਿਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਈ ਥਾਵਾਂ 'ਤੇ ਜਿਹੜਾ ਪਾਣੀ ਆ ਉਹ ਇਕੱਠਾ ਹੋ ਗਿਆ ਸੀਗਾ, ਪਰ ਸਾਡੀ ਜਿਹੜੀ ਟੀਮ ਹੈ, ਭਾਵੇਂ ਉਹ ਕਾਰਪੋਰੇਸ਼ਨ ਦੀ ਟੀਮ ਹੈ, ਪ੍ਰਸ਼ਾਸਨ ਦੀ ਹੈ, ਪੁਲਿਸ ਦੀ ਟੀਮ ਹੈ, ਲਗਾਤਾਰ ਬਿਨਾਂ ਸੋਏ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮ ਰਹੀਆਂ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਵੇਂ ਥੋੜ੍ਹਾ ਮੀਂਹ ਰੁਕਿਆ ਅਤੇ ਕਈ ਥਾਵਾਂ 'ਤੇ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਉਤਰ ਵੀ ਗਿਆ। ਜਿਹੜੇ ਥੋੜ੍ਹੇ ਆਪਣੇ ਲੋ ਲਾਈਂਗ ਏਰੀਆ ਸੀਗੇ, ਉਹਦੇ ਵਿੱਚ ਹਜੇ ਪਾਣੀ ਖੜ੍ਹਿਆ, ਬਟ ਬਾਕੀ ਥਾਵਾਂ 'ਤੇ ਪੂਰਾ ਚੰਗੀ ਤਰ੍ਹਾਂ ਉਤਰ ਚੁੱਕਿਆ ਹੈਗਾ। ਅਤੇ ਸਾਨੂੰ ਉਮੀਦ ਹੈ ਜੇ ਥੋੜ੍ਹੀ ਦੇਰ ਲਈ ਜੇ ਮੀਂਹ ਦੇ ਵਿੱਚ ਬ੍ਰੇਕ ਲੱਗਿਆ ਤਾਂ ਅਸੀਂ ਬਾਕੀ ਥਾਵਾਂ 'ਤੇ ਵੀ ਸਹਾਇਤਾ ਪਹੁੰਚਾ ਕੇ ਪਾਣੀ ਜਿਹੜਾ ਉਤਾਰ ਦੇਵਾਂਗੇ। ਇਹਦੇ ਨਾਲ ਹੀ ਇਹ ਪਾਣੀ ਕਿਉਂਕਿ ਅੱਗੇ ਜਾ ਕੇ ਬੇਈ ਨਦੀ 'ਚ ਜਾਂ ਕਾਲਾ ਸਿੰਘਾ ਡਰੇਨ ਦੇ ਵਿੱਚ ਜਾ ਕੇ ਡਿੱਗਦਾ ਹੈਗਾ, ਅਤੇ ਉਹਦੇ ਉਹਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਮੀਂਹ ਕਰਕੇ ਵਧਿਆ ਹੈਗਾ। ਆਸ-ਪਾਸ ਦੇ ਲੋ ਲਾਈਂਗ ਏਰੀਆ ਦੇ ਵਿੱਚ ਪਾਣੀ ਜਿਹੜਾ ਉੱਥੇ ਇਕੱਠਾ ਹੋਇਆ, ਪਰ ਸਾਡੀ ਜਿਹੜੀ ਉੱਥੇ ਵੀ ਰਿਲੀਫ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ, ਸਾਡੇ ਚੁਰੰਜਾ ਟੋਟਲ ਰਿਲੀਫ ਸੈਂਟਰ ਜਿਹੜੇ ਐਕਟੀਵੇਟਿਡ ਨੇ, ਜਿਸ 'ਚ ਇਸ ਵੇਲੇ ਅੱਠ ਦੇ ਕਰੀਬ ਸਾਡੇ ਸੈਂਟਰ ਜਿਹੜੇ ਚੱਲਦੇ ਵੀ ਪਏ ਨੇ। ਕਾਫੀ ਲੋਕਾਂ ਨੂੰ ਉੱਥੇ ਪਹੁੰਚਾਇਆ ਵੀ ਗਿਆ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ ਹੈ। ਇਹ ਸਾਰਾ ਜਿਹੜਾ ਡਰੇਨ ਦਾ ਪਾਣੀ ਹੈ ਅੱਗੇ ਜਾ ਕੇ ਸਤਲੁਜ ਦਰਿਆ 'ਚ ਡਿੱਗਦਾ, ਅਤੇ ਜਿੱਥੇ ਸਾਡੇ ਨਕੋਦਰ, ਫਿਲੌਰ ਅਤੇ ਸ਼ਾਹਕੋਟ ਦੇ ਦਰਿਆ ਦੇ ਨਾਲ ਲੱਗੇ ਲੱਗਦੇ ਪਿੰਡ ਹੈਗੇ, ਉੱਥੇ ਵੀ ਜਿਹੜਾ ਪਾਣੀ ਦਾ ਲੈਵਲ ਥੋੜ੍ਹਾ ਬਹੁਤ ਵਧਿਆ ਹੈਗਾ, ਪਰ ਸਾਰੇ ਦੇ ਸਾਰੇ ਸਾਡੇ ਜਿਹੜੇ ਬੰਨ੍ਹ ਨੇ ਉਹ ਸੁਰੱਖਿਅਤ ਨੇ, ਕਿਤੇ ਵੀ ਕੋਈ ਬਰੀਚ ਦੀ ਰਿਪੋਰਟ ਨਹੀਂ ਆਈ ਹੈ। ਪਰ ਜੇ ਕੋਈ ਪਿੱਛੋਂ ਪਾਣੀ ਆਉਂਦਾ ਵੀ ਆ ਭਾਖੜਾ ਬੰਨ੍ਹ ਤੋਂ, ਜੇ ਸਾਡਾ ਪਾਣੀ ਜੇ ਜ਼ਿਆਦਾ ਰਿਲੀਜ਼ ਹੁੰਦਾ, ਜਿਹੜਾ ਇਸ ਵੇਲੇ ਨਹੀਂ ਕੀਤਾ ਗਿਆ ਹੈ, ਲਗਭਗ ਫਿਫਟੀ ਫਾਈਵ ਥਾਊਸੈਂਡ ਕਿਊਸੈਕ ਪਾਣੀ ਜਿਹੜਾ ਛੱਡਿਆ ਜਿਹੜਾ ਭਾਖੜਾ ਤੋਂ, ਅਤੇ ਸਾਰੀ ਡਰੇਨਾਂ ਦਾ ਪਾ ਕੇ ਗਿੱਦੜ ਪਿੰਡੀ ਜਿਹੜਾ ਕਿ ਸਾਡਾ ਲਾਸਟ ਪੁਆਇੰਟ ਹੈ ਜਲੰਧਰ ਦਾ, ਜਿੱਥੋਂ ਪਾਣੀ ਲੰਘਦਾ, ਸੱਤਰ ਹਜ਼ਾਰ ਕਿਊਸੈਕ ਪਾਣੀ ਆ ਰਿਹਾ ਹੈਗਾ, ਅਤੇ ਉੱਥੇ ਸਾਰੀ ਜਿਹੜੇ ਬੰਨ ਸੁਰੱਖਿਅਤ ਨੇ। ਅਤੇ ਸਾਨੂੰ ਜਿਹੜਾ ਮਹਿਕਮੇ ਨੇ ਵੀ ਇਹ ਚੀਜ਼ ਦੱਸੀ ਹੈ ਕਿ ਇੱਥੇ ਇੱਕ ਲੱਖ ਤੱਕ ਵੀ ਜੇ ਪਾਣੀ ਆ ਜਾਵੇ ਤਾਂ ਸਾਡਾ ਬੰਨ ਜਿਹੜੇ ਆ ਉਹ ਸੁਰੱਖਿਅਤ ਰਹਿਣਗੇ। ਸੋ ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗਾ। ਜੇ ਕੋਈ ਤੁਹਾਨੂੰ ਤਕਲੀਫ ਹੁੰਦੀ ਹੈ, ਸਾਡੇ ਜਿਹੜੇ ਆਫਿਸਰ ਜਾਂ ਸਾਡੇ ਸਾਡੇ ਜਿਹੜੇ ਕਰਮਚਾਰੀ ਤੁਹਾਡੇ ਨਾਲ ਤੁਹਾਡੇ ਵਿੱਚ ਨੇ, ਉਹਨਾਂ ਨੂੰ ਤੁਸੀਂ ਦੱਸੋ, ਉਹ ਤੁਹਾਡੀ ਮਦਦ ਕਰਨਗੇ। ਨਾਲ ਹੀ ਅਸੀਂ ਹੈਲਪਲਾਈਨ ਨੰਬਰ ਵੀ ਦੋ ਜਾਰੀ ਕੀਤੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਸਾਡਾ state flood control room number ਹੈ, ਇੱਥੇ ਸਾਡੀ ਪੂਰੀ ਟੀਮ ਚੌਵੀ ਘੰਟੇ ਤੈਨਾਤ ਹੈ। ਇੱਥੇ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ ਜਾਂ ਸਾਡਾ WhatsApp messaging number ਹੈਗਾ nine six four six triple two triple five. ਉਸ ਨੰਬਰ 'ਤੇ ਤੁਸੀਂ ਆਪਣੀ ਲੋਕੇਸ਼ਨ ਅਤੇ ਐਡਰੈਸ ਅਤੇ ਆਪਣਾ ਤੁਸੀਂ ਮੈਸੇਜ ਬਣਾ ਕੇ ਭੇਜੋਗੇ, ਸਾਡੀ ਟੀਮਾਂ ਜਿਹੜੀਆਂ ਤੁਰੰਤ ਪਹੁੰਚ ਕਰਨਗੀਆਂ। ਪਰ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਪਰਮਾਤਮਾ ਮਿਹਰ ਕਰੂਗਾ ਐਂਡ ਸਾਡੀ ਸਾਰੀ ਜਿਹੜੀ ਟੀਮਾਂ ਵੀ ਹੈਗੀਆਂ ਉਹ ਤੁਹਾਡੇ ਨਾਲ ਜੁੜੀਆਂ ਰਹਿਣਗੀਆਂ।
ਕੋਈ ਡੈਮ ਹੋਰ ਛੱ- ਡੈਮ 'ਚੋਂ ਪਾਣੀ ਛੱਡਣ ਦੀ ਕੋਈ ਸੂਚਨਾ ਹੈ?
ਮੇਰੇ ਕੋਲ ਪਲ ਪਲ ਦੀ ਜਿਹੜੀ ਖਬਰ ਹੈ Punjab ਸਰਕਾਰ ਵੱਲੋਂ, ਸਾਡੇ ਵਾਟਰ ਰਿਸੋਰਸ ਡਿਪਾਰਟਮੈਂਟ ਵੱਲੋਂ ਭੇਜੀ ਜਾ ਰਹੀ ਹੈਗੀ। ਹਰ ਘੰਟੇ ਜਿਹੜੀ ਅਪਡੇਟ ਹੁੰਦੀ ਹੈ ਕਿੰਨਾ ਪਾਣੀ ਛੱਡਿਆ ਜਾ ਰਿਹਾ। ਇਸ ਵੇਲੇ ਭਾਖੜਾ ਤੋਂ ਸਾਡਾ ਜਿਹੜਾ ਪਾਣੀ ਲਗਭਗ ਪਚ ਪਚਪਨ ਹਜ਼ਾਰ ਕਿਊਸੈਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਇਹਦੇ ਵਿੱਚ ਕੋਈ ਇੰਕਰੀਜ਼ ਹੁੰਦਾ, ਉਹ ਅਸੀਂ ਲੋਕਾਂ ਨਾਲ ਵੀ ਸਾਂਝਾ ਕਰਾਂਗੇ, ਅਤੇ ਜਿਹੜੇ ਦਰਿਆਈ ਇਲਾਕੇ ਨੇ ਉੱਥੇ ਅਸੀਂ ਗੁਰਦੁਆਰਿਆਂ ਵਗੈਰਾ ਤੋਂ, ਉੱਥੋਂ ਵੀ ਮੰਦਰ ਗੁਰਦੁਆਰਿਆਂ ਤੋਂ ਅਨਾਉਂਸਮੈਂਟਸ ਕਰਾਵਾਂਗੇ, ਤਾਂ ਕਿ ਜੇ ਕੋਈ ਆਪਾਂ ਲੋਕਾਂ ਦਾ ਇਵੈਕਿਊਏਸ਼ਨ ਜਾਂ ਰੈਸਕਿਊ ਜਾਂ ਰਾਹਤ ਪਹੁੰਚਾਉਣੀ ਹੈ, ਉਹ ਤੁਰੰਤ ਪਹੁੰਚਾਈ ਜਾਵੇ। ਦੇਖੋ ਜੀ, ਪਿਛਲੇ ਲਗਾਤਾਰ ਬਾਰਾਂ ਘੰਟੇ ਤੋਂ ਲਗਾਤਾਰ ਬਹੁਤ ਤੇਜ਼ ਮੀਂਹ ਜਿਹੜਾ ਹੈਗਾ ਸਾਡੇ ਜਲੰਧਰ ਇਲਾਕੇ ਦੇ ਵਿੱਚ, ਸਪੈਸ਼ਲੀ ਸ਼ਹਿਰੀ ਖੇਤਰਾਂ ਦੇ ਵਿੱਚ ਪਿਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਈ ਥਾਵਾਂ 'ਤੇ ਜਿਹੜਾ ਪਾਣੀ ਆ ਉਹ ਇਕੱਠਾ ਹੋ ਗਿਆ ਸੀਗਾ, ਪਰ ਸਾਡੀ ਜਿਹੜੀ ਟੀਮ ਹੈ, ਭਾਵੇਂ ਉਹ ਕਾਰਪੋਰੇਸ਼ਨ ਦੀ ਟੀਮ ਹੈ, ਪ੍ਰਸ਼ਾਸਨ ਦੀ ਹੈ, ਪੁਲਿਸ ਦੀ ਟੀਮ ਹੈ, ਲਗਾਤਾਰ ਬਿਨਾਂ ਸੋਏ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮ ਰਹੀਆਂ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਵੇਂ ਥੋੜ੍ਹਾ ਮੀਂਹ ਰੁਕਿਆ ਅਤੇ ਕਈ ਥਾਵਾਂ 'ਤੇ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਉਤਰ ਵੀ ਗਿਆ। ਜਿਹੜੇ ਥੋੜ੍ਹੇ ਆਪਣੇ ਲੋ ਲਾਈਂਗ ਏਰੀਆ ਸੀਗੇ, ਉਹਦੇ ਵਿੱਚ ਹਜੇ ਪਾਣੀ ਖੜ੍ਹਿਆ, ਬਟ ਬਾਕੀ ਥਾਵਾਂ 'ਤੇ ਪੂਰਾ ਚੰਗੀ ਤਰ੍ਹਾਂ ਉਤਰ ਚੁੱਕਿਆ ਹੈਗਾ। ਅਤੇ ਸਾਨੂੰ ਉਮੀਦ ਹੈ ਜੇ ਥੋੜ੍ਹੀ ਦੇਰ ਲਈ ਜੇ ਮੀਂਹ ਦੇ ਵਿੱਚ ਬ੍ਰੇਕ ਲੱਗਿਆ ਤਾਂ ਅਸੀਂ ਬਾਕੀ ਥਾਵਾਂ 'ਤੇ ਵੀ ਸਹਾਇਤਾ ਪਹੁੰਚਾ ਕੇ ਪਾਣੀ ਜਿਹੜਾ ਉਤਾਰ ਦੇਵਾਂਗੇ। ਇਹਦੇ ਨਾਲ ਹੀ ਇਹ ਪਾਣੀ ਕਿਉਂਕਿ ਅੱਗੇ ਜਾ ਕੇ ਬੇਈ ਨਦੀ 'ਚ ਜਾਂ ਕਾਲਾ ਸਿੰਘਾ ਡਰੇਨ ਦੇ ਵਿੱਚ ਜਾ ਕੇ ਡਿੱਗਦਾ ਹੈਗਾ, ਅਤੇ ਉਹਦੇ ਉਹਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਮੀਂਹ ਕਰਕੇ ਵਧਿਆ ਹੈਗਾ। ਆਸ-ਪਾਸ ਦੇ ਲੋ ਲਾਈਂਗ ਏਰੀਆ ਦੇ ਵਿੱਚ ਪਾਣੀ ਜਿਹੜਾ ਉੱਥੇ ਇਕੱਠਾ ਹੋਇਆ, ਪਰ ਸਾਡੀ ਜਿਹੜੀ ਉੱਥੇ ਵੀ ਰਿਲੀਫ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ, ਸਾਡੇ ਚੁਰੰਜਾ ਟੋਟਲ ਰਿਲੀਫ ਸੈਂਟਰ ਜਿਹੜੇ ਐਕਟੀਵੇਟਿਡ ਨੇ, ਜਿਸ 'ਚ ਇਸ ਵੇਲੇ ਅੱਠ ਦੇ ਕਰੀਬ ਸਾਡੇ ਸੈਂਟਰ ਜਿਹੜੇ ਚੱਲਦੇ ਵੀ ਪਏ ਨੇ। ਕਾਫੀ ਲੋਕਾਂ ਨੂੰ ਉੱਥੇ ਪਹੁੰਚਾਇਆ ਵੀ ਗਿਆ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ ਹੈ। ਇਹ ਸਾਰਾ ਜਿਹੜਾ ਡਰੇਨ ਦਾ ਪਾਣੀ ਹੈ ਅੱਗੇ ਜਾ ਕੇ ਸਤਲੁਜ ਦਰਿਆ 'ਚ ਡਿੱਗਦਾ, ਅਤੇ ਜਿੱਥੇ ਸਾਡੇ ਨਕੋਦਰ, ਫਿਲੌਰ ਅਤੇ ਸ਼ਾਹਕੋਟ ਦੇ ਦਰਿਆ ਦੇ ਨਾਲ ਲੱਗੇ ਲੱਗਦੇ ਪਿੰਡ ਹੈਗੇ, ਉੱਥੇ ਵੀ ਜਿਹੜਾ ਪਾਣੀ ਦਾ ਲੈਵਲ ਥੋੜ੍ਹਾ ਬਹੁਤ ਵਧਿਆ ਹੈਗਾ। ਪਰ ਸਾਰੇ ਦੇ ਸਾਰੇ ਸਾਡੇ ਜਿਹੜੇ ਬੰਨ੍ਹ ਨੇ ਉਹ ਸੁਰੱਖਿਅਤ ਨੇ, ਕਿਤੇ ਵੀ ਕੋਈ ਬਰੀਚ ਦੀ ਰਿਪੋਰਟ ਨਹੀਂ ਆਈ ਹੈ। ਪਰ ਜੇ ਕੋਈ ਪਿੱਛੋਂ ਪਾਣੀ ਆਉਂਦਾ ਵੀ ਆ ਭਾਖੜਾ ਬੰਨ੍ਹ ਤੋਂ, ਜੇ ਸਾਡਾ ਪਾਣੀ ਜੇ ਜ਼ਿਆਦਾ ਰਿਲੀਜ਼ ਹੁੰਦਾ, ਜਿਹੜਾ ਇਸ ਵੇਲੇ ਨਹੀਂ ਕੀਤਾ ਗਿਆ ਹੈ, ਲਗਭਗ ਫਿਫਟੀ ਫਾਈਵ ਥਾਊਸੈਂਡ ਕਿਊਸੈਕ ਪਾਣੀ ਜਿਹੜਾ ਛੱਡਿਆ ਜਿਹੜਾ ਭਾਖੜਾ ਤੋਂ, ਅਤੇ ਸਾਰੀ ਡਰੇਨਾਂ ਦਾ ਪਾ ਕੇ ਗਿੱਦੜ ਪਿੰਡੀ ਜਿਹੜਾ ਕਿ ਸਾਡਾ ਲਾਸਟ ਪੁਆਇੰਟ ਹੈ ਜਲੰਧਰ ਦਾ, ਜਿੱਥੋਂ ਪਾਣੀ ਲੰਘਦਾ, ਸੱਤਰ ਹਜ਼ਾਰ ਕਿਊਸੈਕ ਪਾਣੀ ਆ ਰਿਹਾ ਹੈਗਾ, ਅਤੇ ਉੱਥੇ ਸਾਰੀ ਜਿਹੜੇ ਬੰਨ੍ਹ ਸੁਰੱਖਿਅਤ ਨੇ। ਅਤੇ ਸਾਨੂੰ ਜਿਹੜਾ ਮਹਿਕਮੇ ਨੇ ਵੀ ਇਹ ਚੀਜ਼ ਦੱਸੀ ਹੈ ਕਿ ਇੱਥੇ ਇੱਕ ਲੱਖ ਤੱਕ ਵੀ ਜੇ ਪਾਣੀ ਆ ਜਾਵੇ ਤਾਂ ਸਾਡਾ ਬੰਨ੍ਹ ਜਿਹੜੇ ਆ ਉਹ ਸੁਰੱਖਿਅਤ ਰਹਿਣਗੇ। ਸੋ ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗਾ। ਜੇ ਕੋਈ ਤੁਹਾਨੂੰ ਤਕਲੀਫ ਹੁੰਦੀ ਹੈ, ਸਾਡੇ ਜਿਹੜੇ ਆਫਿਸਰ ਜਾਂ ਸਾਡੇ ਸਾਡੇ ਜਿਹੜੇ ਕਰਮਚਾਰੀ ਤੁਹਾਡੇ ਨਾਲ ਤੁਹਾਡੇ ਵਿੱਚ ਨੇ, ਉਹਨਾਂ ਨੂੰ ਤੁਸੀਂ ਦੱਸੋ, ਉਹ ਤੁਹਾਡੀ ਮਦਦ ਕਰਨਗੇ। ਨਾਲ ਹੀ ਅਸੀਂ ਹੈਲਪਲਾਈਨ ਨੰਬਰ ਵੀ ਦੋ ਜਾਰੀ ਕੀਤੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਸਾਡਾ state flood control room number ਹੈ, ਇੱਥੇ ਸਾਡੀ ਪੂਰੀ ਟੀਮ ਚੌਵੀ ਘੰਟੇ ਤੈਨਾਤ ਹੈ। ਇੱਥੇ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ, ਜਾਂ ਸਾਡਾ WhatsApp messaging number ਹੈਗਾ nine six four six triple two triple five. ਉਸ ਨੰਬਰ 'ਤੇ ਤੁਸੀਂ ਆਪਣੀ ਲੋਕੇਸ਼ਨ ਅਤੇ ਐਡਰੈਸ ਅਤੇ ਆਪਣਾ ਤੁਸੀਂ ਮੈਸੇਜ ਬਣਾ ਕੇ ਭੇਜੋਗੇ, ਸਾਡੀ ਟੀਮਾਂ ਜਿਹੜੀਆਂ ਤੁਰੰਤ ਪਹੁੰਚ ਕਰਨਗੀਆਂ। ਪਰ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਪਰਮਾਤਮਾ ਮਿਹਰ ਕਰੂਗਾ ਐਂਡ ਸਾਡੀ ਸਾਰੀ ਜਿਹੜੀ ਟੀਮਾਂ ਵੀ ਹੈਗੀਆਂ ਉਹ ਤੁਹਾਡੇ ਨਾਲ ਜੁੜੀਆਂ ਰਹਿਣਗੀਆਂ।
ਕੋਈ ਡੈਮ ਹੋਰ ਡੈਮ 'ਚੋਂ ਪਾਣੀ ਛੱਡਣ ਦੀ ਕੋਈ ਸੂਚਨਾ ਹੈ?
ਮੇਰੇ ਕੋਲ ਪਲ ਪਲ ਦੀ ਜਿਹੜੀ ਖਬਰ ਹੈ Punjab ਸਰਕਾਰ ਵੱਲੋਂ ਸਾਡੇ ਵਾਟਰ ਰਿਸੋਰਸ ਡਿਪਾਰਟਮੈਂਟ ਵੱਲੋਂ ਭੇਜੀ ਜਾ ਰਹੀ ਹੈਗੀ। ਹਰ ਘੰਟੇ ਜਿਹੜੀ ਅਪਡੇਟ ਹੁੰਦੀ ਹੈ ਕਿੰਨਾ ਪਾਣੀ ਛੱਡਿਆ ਜਾ ਰਿਹਾ। ਇਸ ਵੇਲੇ ਭਾਖੜਾ ਤੋਂ ਸਾਡਾ ਜਿਹੜਾ ਪਾਣੀ ਲਗਭਗ ਪਚਪਨ ਹਜ਼ਾਰ ਕਿਊਸੈਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਇਹਦੇ ਵਿੱਚ ਕੋਈ ਇੰਕਰੀਜ਼ ਹੁੰਦਾ, ਉਹ ਅਸੀਂ ਲੋਕਾਂ ਨਾਲ ਵੀ ਸਾਂਝਾ ਕਰਾਂਗੇ, ਅਤੇ ਜਿਹੜੇ ਦਰਿਆਈ ਇਲਾਕੇ ਨੇ ਉੱਥੇ ਅਸੀਂ ਗੁਰਦੁਆਰਿਆਂ ਵਗੈਰਾ ਤੋਂ, ਉੱਥੋਂ ਵੀ ਮੰਦਰ ਗੁਰਦੁਆਰਿਆਂ ਤੋਂ ਅਨਾਉਂਸਮੈਂਟਸ ਕਰਾਵਾਂਗੇ, ਤਾਂ ਕਿ ਜੇ ਕੋਈ ਆਪਾਂ ਲੋਕਾਂ ਦਾ ਇਵੈਕਿਊਏਸ਼ਨ ਜਾਂ ਰੈਸਕਿਊ ਜਾਂ ਰਾਹਤ ਪਹੁੰਚਾਉਣੀ ਹੈ ਉਹ ਤੁਰੰਤ ਪਹੁੰਚਾਈ ਜਾਵੇ। ਦੇਖੋ ਜੀ, ਪਿਛਲੇ ਲਗਾਤਾਰ ਬਾਰਾਂ ਘੰਟੇ ਤੋਂ ਲਗਾਤਾਰ ਬਹੁਤ ਤੇਜ਼ ਮੀਂਹ ਜਿਹੜਾ ਹੈਗਾ ਸਾਡੇ ਜਲੰਧਰ ਇਲਾਕੇ ਦੇ ਵਿੱਚ, ਸਪੈਸ਼ਲੀ ਸ਼ਹਿਰੀ ਖੇਤਰਾਂ ਦੇ ਵਿੱਚ ਪਿਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਈ ਥਾਵਾਂ 'ਤੇ ਜਿਹੜਾ ਪਾਣੀ ਆ ਉਹ ਇਕੱਠਾ ਹੋ ਗਿਆ ਸੀਗਾ, ਪਰ ਸਾਡੀ ਜਿਹੜੀ ਟੀਮ ਹੈ, ਭਾਵੇਂ ਉਹ ਕਾਰਪੋਰੇਸ਼ਨ ਦੀ ਟੀਮ ਹੈ, ਪ੍ਰਸ਼ਾਸਨ ਦੀ ਹੈ, ਪੁਲਿਸ ਦੀ ਟੀਮ ਹੈ, ਲਗਾਤਾਰ ਬਿਨਾਂ ਸੋਏ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮ ਰਹੀਆਂ। ਅਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਵੇਂ ਥੋੜ੍ਹਾ ਮੀਂਹ ਰੁਕਿਆ ਅਤੇ ਕਈ ਥਾਵਾਂ 'ਤੇ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਉਤਰ ਵੀ ਗਿਆ। ਜਿਹੜੇ ਥੋੜ੍ਹੇ ਆਪਣੇ ਲੋ ਲਾਈਂਗ ਏਰੀਆ ਸੀਗੇ, ਉਹਦੇ ਵਿੱਚ ਹਜੇ ਪਾਣੀ ਖੜ੍ਹਿਆ, ਬਟ ਬਾਕੀ ਥਾਵਾਂ 'ਤੇ ਪੂਰਾ ਚੰਗੀ ਤਰ੍ਹਾਂ ਉਤਰ ਚੁੱਕਿਆ ਹੈਗਾ। ਅਤੇ ਸਾਨੂੰ ਉਮੀਦ ਹੈ ਜੇ ਥੋੜ੍ਹੀ ਦੇਰ ਲਈ ਜੇ ਮੀਂਹ ਦੇ ਵਿੱਚ ਬ੍ਰੇਕ ਲੱਗਿਆ ਤਾਂ ਅਸੀਂ ਬਾਕੀ ਥਾਵਾਂ 'ਤੇ ਵੀ ਸਹਾਇਤਾ ਪਹੁੰਚਾ ਕੇ ਪਾਣੀ ਜਿਹੜਾ ਉਤਾਰ ਦੇਵਾਂਗੇ। ਇਹਦੇ ਨਾਲ ਹੀ ਇਹ ਪਾਣੀ ਕਿਉਂਕਿ ਅੱਗੇ ਜਾ ਕੇ ਬੇਈ ਨਦੀ 'ਚ ਜਾਂ ਕਾਲਾ ਸਿੰਘਿਆ ਡਰੇਨ ਦੇ ਵਿੱਚ ਜਾ ਕੇ ਡਿੱਗਦਾ ਹੈਗਾ, ਅਤੇ ਉਹਦੇ ਉਹਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਮੀਂਹ ਕਰਕੇ ਵਧਿਆ ਹੈਗਾ। ਆਸ-ਪਾਸ ਦੇ ਲੋ ਲਾਈਂਗ ਏਰੀਆ ਦੇ ਵਿੱਚ ਪਾਣੀ ਜਿਹੜਾ ਉੱਥੇ ਇਕੱਠਾ ਹੋਇਆ, ਪਰ ਸਾਡੀ ਜਿਹੜੀ ਉੱਥੇ ਵੀ ਰਿਲੀਫ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ, ਸਾਡੇ ਚੁਰੰਜਾ ਟੋਟਲ ਰਿਲੀਫ ਸੈਂਟਰ ਜਿਹੜੇ ਐਕਟੀਵੇਟਿਡ ਨੇ, ਜਿਸ 'ਚ ਇਸ ਵੇਲੇ ਅੱਠ ਦੇ ਕਰੀਬ ਸਾਡੇ ਸੈਂਟਰ ਜਿਹੜੇ ਚੱਲਦੇ ਵੀ ਪਏ ਨੇ। ਕਾਫੀ ਲੋਕਾਂ ਨੂੰ ਉੱਥੇ ਪਹੁੰਚਾਇਆ ਵੀ ਗਿਆ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ ਹੈ। ਇਹ ਸਾਰਾ ਜਿਹੜਾ ਡਰੇਨ ਦਾ ਪਾਣੀ ਹੈ ਅੱਗੇ ਜਾ ਕੇ ਸਤਲੁਜ ਦਰਿਆ 'ਚ ਡਿੱਗਦਾ, ਅਤੇ ਜਿੱਥੇ ਸਾਡੇ ਨਕੋਦਰ, ਫਿਲੌਰ ਅਤੇ ਸ਼ਾਹਕੋਟ ਦੇ ਦਰਿਆ ਦੇ ਨਾਲ ਲੱਗੇ ਲੱਗਦੇ ਪਿੰਡ ਹੈਗੇ, ਉੱਥੇ ਵੀ ਜਿਹੜਾ ਪਾਣੀ ਦਾ ਲੈਵਲ ਥੋੜ੍ਹਾ ਬਹੁਤ ਵਧਿਆ ਹੈਗਾ। ਪਰ ਸਾਰੇ ਦੇ ਸਾਰੇ ਸਾਡੇ ਜਿਹੜੇ ਬੰਨ੍ਹ ਨੇ ਉਹ ਸੁਰੱਖਿਅਤ ਨੇ, ਕਿਤੇ ਵੀ ਕੋਈ ਬਰੀਚ ਦੀ ਰਿਪੋਰਟ ਨਹੀਂ ਆਈ ਹੈ। ਪਰ ਜੇ ਕੋਈ ਪਿੱਛੋਂ ਪਾਣੀ ਆਉਂਦਾ ਵੀ ਆ ਭਾਖੜਾ ਬੰਨ੍ਹ ਤੋਂ, ਜੇ ਸਾਡਾ ਪਾਣੀ।